ਇਹ ਜਿਹੜਾ ਗੁਰਦੁਆਰਾ ਅੱਜ ਅਸੀਂ ਆਏ ਹੋਏ ਹਾਂ, ਬਾਰਾਂ ਤਰੀਕ ਹੈਗੀ ਅੱਜ ਮਈ, ਬਾਰਾਂ ਮਈ, ਦਿਨ ਐਤਵਾਰ ਹੈਗਾ। ਇਹ ਲੁਧਿਆਣਾ ਦੇ ਵਿੱਚ ਪੈਂਦਾ ਹੈਗਾ ਗੁਰਦੁਆਰਾ ਦੇਗਸਰ ਸਾਹਿਬ। ਇਸ ਜਗ੍ਹਾ ਤੇ ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ ਦੋਵਾਂ ਦੇ ਚਰਨ ਪਏ ਹੋਏ ਨੇ। ਦੋ ਨਿਸ਼ਾਨ ਸਾਹਿਬ ਇੱਥੇ ਗੁਰਦੁਆਰੇ ਦੇ ਅੰਦਰ ਲੱਗੇ ਹੋਏ ਨੇ। ਤੇ ਜਿਹੜੇ ਪਾਤਸ਼ਾਹ ਛੇਵੇਂ ਪਾਤਸ਼ਾਹ ਸੀ, ਜਦੋਂ ਗਵਾਲੀਅਰ ਤੋਂ ਆਇਆ ਸੀ, ਉਹਨਾਂ ਨਾਲ ਕਾਫੀ ਸਿੰਘ ਸਨ, ਘੋੜੇ ਸਵਾਰ ਸਨ, ਤੋਪਾਂ ਸਨ। ਤਾਂ ਉਹ ਇੱਥੇ ਆ ਕੇ ਉਹਨਾਂ ਨੇ ਜਿਹੜੇ ਦਰਖਤ ਨਾਲ ਘੋੜਾ ਬੰਨਿਆ ਸੀ, ਉਹ ਇੱਥੇ ਦਰਖਤ ਅੱਜ ਵੀ ਮੌਜੂਦ ਹੈਗਾ। ਤੇ ਦਸਵੇਂ ਪਾਤਸ਼ਾਹ ਵੀ ਜਦੋਂ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਮਕੌਰ ਦੀ ਲੜਾਈ ਤੋਂ ਬਾਅਦ ਗਨੀ ਖਾਨ ਨਬੀ ਖਾਨ ਉੱਚ ਦਾ ਪੀਰ ਬਣ ਕੇ ਆਏ ਸਨ, ਤਾਂ ਉਹ ਇੱਥੇ ਆਏ ਸਨ। ਤੇ ਉਦੋਂ ਗੁਰੂ ਸਾਹਿਬ ਨੇ ਇੱਥੇ ਇੱਕ ਦੇਗ ਵਰਤਾਈ ਸੀ, ਜਿਸ ਕਰਕੇ ਇਸ ਗੁਰਦੁਆਰੇ ਦਾ ਨਾਮ ਦੇਗਸਰ ਸਾਹਿਬ ਹੈਗਾ। ਤੇ ਇੱਥੇ ਜਿਹੜਾ ਹੈਗਾ ਸੰਡੇ ਨੂੰ ਬਹੁਤ ਰਸ਼ ਵੀ ਹੁੰਦਾ ਹੈ, ਬਹੁਤ ਸੰਗਤ ਇੱਥੇ ਆਈ ਹੋਈ ਹੈ ਇਸ ਟਾਈਮ। ਗੁਰਦੁਆਰਾ ਦੇਗਸਰ ਸਾਹਿਬ, ਜਿਹੜਾ ਕਿ ਗੁਰਦੁਆਰਾ ਕਟਾਣੀ ਸਾਹਿਬ ਦੇ ਨਾਮ ਤੋਂ ਵੀ ਜਾਣਿਆ ਜਾਂਦਾ, ਤੇ ਇਹ ਜਿਹੜਾ ਹੈਗਾ ਦੁਰਾਹੇ ਦੇ ਨੇੜੇ ਨੇੜੇ ਤੇੜੇ ਪੈਂਦਾ ਹੈਗਾ। ਜਦੋਂ ਲੁਧਿਆਣਾ ਸਮਰਾਲਾ ਨੂੰ ਕ੍ਰੋਸ ਕਰਦੇ ਹਾਂ ਆਪਾਂ, ਤੇ ਚੰਡੀਗੜ੍ਹ ਤੋਂ ਜਸਟ ਅੱਸੀ ਕਿਲੋਮੀਟਰ ਦੇ ਆਸ-ਪਾਸ ਇਹ ਜਿਹੜਾ ਹੈਗਾ ਗੁਰੂ ਘਰ ਬਣਦਾ ਹੈਗਾ। ਤੁਸੀਂ ਆ ਸਕਦੇ ਹੋ, ਸੌਖਾ ਹੀ ਰੋਡ ਹੈ, ਹਾਈਵੇ ਬੜਾ ਵਧੀਆ ਬਣਿਆ ਹੋਇਆ ਹੈਗਾ। ਲੁ- ਸਮਰਾਲਾ ਤੋਂ ਬਾਅਦ ਜਿਹੜਾ ਹੈਗਾ ਉਹ ਜਿੱਥੇ ਨਹਿਰ ਹੈਗੀ, ਜਦੋਂ ਮੋਗਾ ਵੱਲ ਨੂੰ ਮੁੜਦੇ ਹੈਗੇ ਆ, ਉਹ ਨਹਿਰ ਦੇ ਨਾਲ ਨਾਲ ਮੁੜਨਾ ਤੇ ਉਸ ਨਹਿਰ ਨੂੰ ਆਪੋਜੀਟ ਜਿਹੜਾ ਹੈ ਗੁਰੂ ਘਰ ਹੈਗਾ, ਜਸਟ ਥੋੜੀ ਦੂਰ ਬਾਅਦ ਹੀ ਹੈ ਜਦੋਂ ਆਪਾਂ ਮੇਨ ਹਾਈਵੇ ਤੋਂ ਮੁੜਦੇ ਹੈਗੇ ਆ।
ਸਤਿਗੁਰੂ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਵਡਭਾਗੀ ਹਰ ਸੰਗਤ ਪਾਵੈ, ਭਾਗ ਹੀਣ ਭ੍ਰਮ ਚੋਟੈ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭੀਜੈ ਜੀਉ। ਸੋਚਣ ਵਾਲੀ ਗੱਲ ਹੈ, ਸਤਿਗੁਰੂ ਦੀ ਕਿਹੜੀ ਮੈਲ ਦੀ ਗੱਲ।
ਉਹ ਸਾਹਮਣੇ ਜਿਹੜੀ ਰੋਡ ਆ ਰਹੀ ਹੈ, ਉਹ ਕਾਰਾਂ ਵਗੈਰਾ ਖੜੀਆਂ ਨੇ। ਉਧਰੋਂ ਅਸੀਂ ਆਏ ਹੈਗੇ ਤੇ ਇੱਧਰ ਪਿੱਪਲ ਦਾ ਪੇੜ ਲੱਗਿਆ ਇੱਥੇ। ਤੇ ਇੱਧਰ ਜਿਹੜੀ ਹੈ ਪਾਰਕਿੰਗ ਦੀ ਵਿਵਸਥਾ ਹੈਗੀ ਹੈ, ਗੱਡੀਆਂ ਵਗੈਰਾ ਖੜਦੀਆਂ ਨੇ, ਇੱਥੇ ਆਉਂਦੇ ਨੇ ਲੋਕੀ ਵਗੈਰਾ। ਤੇ ਇੱਧਰੋਂ ਅਸੀਂ ਆਏ ਹੈਗੇ, ਇੱਧਰ ਹੈਗਾ ਦਰਸ਼ਨੀ ਡਿਉਢੀ ਗੁਰਦੁਆਰਾ ਦੇਗਸਰ ਸਾਹਿਬ। ਕਰਦੇ ਹਾਂ ਚੱਲ ਕੇ ਅੰਦਰ ਦਰਸ਼ਨ। ਆਹ ਮੇਨ ਦਰਸ਼ਨੀ ਡਿਉਢੀ ਹੈਗੀ ਹੈ। ਇੱਧਰ ਜੋੜਾ ਘਰ ਹੈਗਾ, ਇੱਧਰ ਕਾਰ ਸੇਵਾ ਵਾਲੇ ਬਾਬੇ, ਤੇ ਉਹ ਸਾਹਮਣੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਦਾ ਕਾਊਂਟਰ ਹੈਗਾ। ਇੱਧਰ ਮਹਾਰਾਜ ਦੇ ਦਰਸ਼ਨ ਕਰਨ ਦਾ ਸਥਾਨ, ਇਹ ਨਿਸ਼ਾਨ ਸਾਹਿਬ।
ਚਰਨ ਕਮਲ ਰਿਤ ਮਾਹੇ ਸਮਾਏ, ਚਰਨ ਕਮਲ ਰਿਤ ਮਾਹੇ ਸਮਾਏ, ਚਰਨ ਕਮਲ ਰਿਤ ਮਾਹੇ ਸਮਾਏ, ਐ ਪਰਮ ਬੰਦੇ ਦਾ
ਹੁਣ ਆਪਾਂ ਚੱਲਾਂਗੇ ਲੰਗਰ ਪ੍ਰਸ਼ਾਦਾ ਪਾਣੀ ਛਕਦੇ ਹਾਂ ਚੱਲ ਕੇ ਥੋੜ੍ਹਾ ਬਹੁਤ। ਗੁਰੂ ਦਾ ਲੰਗਰ ਹੈਗਾ ਇੱਧਰ। ਇਹ ਪਰਕਰਮਾ ਦਾ ਹਿੱਸਾ ਹੈਗਾ, ਪਰਕਰਮਾ ਦੇ ਸਾਈਡ ਤੋਂ ਹੀ ਜਿਹੜਾ ਹੈਗਾ ਲੰਗਰ ਜ- ਨੂੰ ਜਾਣ ਵਾਸਤੇ ਰਸਤਾ ਹੈਗਾ। ਇਹ ਇੱਧਰ ਗੁਰੂ ਦਾ ਲੰਗਰ ਹਾਲ ਹੈਗਾ, ਇੱਥੋਂ ਰਸਤਾ ਹੈਗਾ। ਇਹ ਪਰਕਰਮਾ ਦਾ ਹਿੱਸਾ, ਇੱਧਰ ਲੰਗਰ ਨੂੰ ਜਾਣ ਵਾਸਤੇ ਰ- ਬਣਾਇਆ ਹੋਇਆ। ਗੁਰੂ ਦਾ ਲੰਗਰ ਇੱਧਰ ਹੈ, ਇਹ ਲੰਗਰ ਨੂੰ ਜਾਣ ਵਾਸਤੇ ਬਣਿਆ ਰਸਤਾ। ਇਹ ਲੰਗਰ ਦੀ ਗੈਲਰੀ ਹੈ, ਗੁਰੂ ਦਾ ਲੰਗਰ ਹੈਗਾ ਇੱਧਰ। ਇੱਧਰ ਵੀ ਰਸਤਾ ਹੈਗਾ, ਸੰਗਤ ਇੱਧਰ ਨੂੰ ਵੀ ਆ ਰਹੀ ਹੈ। ਇਹ ਹੈਗਾ ਗੁਰੂ ਦਾ ਲੰਗਰ। ਇਹ ਲੰਗਰ ਹਾਲ ਹੈਗਾ, ਪ੍ਰਸ਼ਾਦਾ ਪਾਣੀ ਲੋਕੀ ਛਕ ਰਹੇ ਨੇ। ਉਹ ਦੂਜੇ ਪਾਸੇ ਚਾਹ ਦਾ ਲੰਗਰ ਹੈਗਾ, ਉਹ ਚਾਹ ਛਕ ਰਹੇ ਨੇ ਬੰਦੇ, ਉਹ ਚਾਹ ਦਾ ਲੰਗਰ ਹੈਗਾ। ਇੱਧਰ ਜਿਹੜਾ ਪ੍ਰਸ਼ਾਦਾ ਪਾਣੀ ਸੰਗਤ ਜਿਹੜੀ ਹੈ ਛਕ ਰਹੀ ਹੈ। ਗੁਰੂ ਕੇ ਸਿੱਖ ਜਿਹੜੇ ਹੈਗੇ ਸੇਵਾਦਾਰ ਲੰਗਰ ਵਰਤਾ ਰਹੇ ਨੇ। ਇੱਧਰ ਸੇਵਾ, ਇੱਧਰੋਂ ਐਂਟਰੈਂਸ ਹੈਗੀ ਹੈ।
ਐਸੀ ਦਾਤ ਤੇਰੀ, ਦਾਤ ਤੇਰੀ ਪ੍ਰਭ ਮੇਰੇ, ਐਸੀ ਦਾਤ ਤੇਰੀ ਪ੍ਰਭ ਮੇਰੇ। ਕਾਰਜ ਸਗਲ ਕਾਰਜ ਸਗਲ ਸਵਾਰੇ। ਐਸੀ ਦਾਤ ਤੇਰੀ, ਐਸੀ ਦਾਤ ਤੇਰੀ, ਐਸੀ ਦਾਤ ਤੇਰੀ, ਐਸੀ ਦਾਤ ਤੇਰੀ, ਦਾਤ ਤੇਰੀ ਪ੍ਰਭ ਮੇਰੇ, ਐਸੀ ਦਾਤ।